ਪੰਜਾਬ ਵਿੱਚ ਚੋਰਾਂ ਤੇ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਪੰਜਾਬ ਦੇ ਵਾਸੀ ਇਨ੍ਹਾਂ ਚੋਰਾਂ ਤੇ ਲੁਟੇਰਿਆਂ ਤੋਂ ਖਾਸੇ ਪਰੇਸ਼ਾਨ ਹਨ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਹਨੂੰਮਾਨ ਚੌਂਕ ਦੀ ਸੰਘਣੀ ਆਬਾਦੀ ਵਾਲੇ ਬੇਰੀਆ ਮੁਹੱਲੇ ਵਿੱਚ, ਜਿੱਥੇ ਕਿ ਚੋਰਾਂ ਨੇ ਦਿਨ ਦਿਹਾੜੇ ਹੀ ਘਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਜਿੱਥੇ ਕਿ ਪਰਿਵਾਰਕ ਮੈਂਬਰਾਂ ਮੁਤਾਬਕ ਚੋਰ ਘਰੋਂ ਐਲਈਡੀ, ਬੱਚਿਆਂ ਵੱਲੋਂ ਜੋੜੇ ਗਏ ਅੱਠ ਤੋਂ ਨੌਂ ਹਜ਼ਾਰ ਰੁਪਏ ਦੀ ਨਕਦੀ ਅਤੇ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਘਰ ਦਾ ਮਾਲਕ ਗੁਰਵਿੰਦਰ ਸਿੰਘ ਬੇਦੀ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ ਤੇ ਕਿਸੇ ਕੰਮ ਲਈ ਘਰੋਂ ਬਾਹਰ ਗਿਆ ਹੋਇਆ ਸੀ, ਜਦਕਿ ਬਾਕੀ ਪਰਿਵਾਰਕ ਮੈਂਬਰ ਵੀ ਕੁਝ ਸਮੇਂ ਲਈ ਦੀਵਾਲੀ ਦੀ ਖਰੀਦੋ ਫਰੋਖਤ ਕਰਨ ਲਈ ਬਾਜ਼ਾਰ ਵਿੱਚ ਗਏ ਹੋਏ ਸਨ। ਪਰਿਵਾਰਕ ਮੈਂਬਰਾਂ ਮੁਤਾਬਕ ਇਸ ਚੋਰੀ ਤੋਂ ਪਹਿਲਾਂ ਵੀ ਗਲੀ ਵਿੱਚੋਂ ਦੋ ਮੋਟਰਸਾਈਕਲ ਚੋਰੀ ਹੋ ਚੁੱਕੇ ਨੇ। ਉਨ੍ਹਾਂ ਸ਼ੱਕ ਜ਼ਾਹਰ ਕੀਤਾ ਕਿ ਗਲੀ ਵਿੱਚ ਨਸ਼ੇੜੀ ਕਿਸਮ ਦੇ ਨੌਜਵਾਨ ਘੁੰਮਦੇ ਰਹਿੰਦੇ ਨੇ, ਜਿਨ੍ਹਾਂ ਤੋਂ ਮਹੱਲਾ ਵਾਸੀਆਂ ਨੂੰ ਕਾਫੀ ਖਤਰਾ ਹੈ। ਉਨ੍ਹਾਂ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਲਗਾਏ ਕਿ ਚੋਰੀ ਦੀ ਵਾਰਦਾਤ ਤੋਂ ਬਾਅਦ ਵੀ ਕੋਈ ਪੁਲਿਸ ਕਰਮਚਾਰੀ ਮੌਕੇ ਤੇ ਨਹੀਂ ਪਹੁੰਚਿਆ।
ਗੱਲ ਇੱਦਾਂ ਹੋਈ ਆ ਕਿ ਅਸੀਂ ਬਾਹਰ ਗਏ ਹੋਏ ਸੀ, ਅਸੀਂ ਬਾਜ਼ਾਰ ਵੀ ਬੱਚਿਆਂ ਦੇ ਨਾਲ ਹੀ ਗਏ ਹੋਏ ਸੀ ਅਤੇ ਅਸੀਂ ਘਰ ਆਏ ਹਾਂ ਅਤੇ ਘਰ ਸਾਢੇ ਕੁ ਪੰਜ ਵਜੇ ਨਾਲ ਅਸੀਂ ਆਏ ਹਾਂ ਅਤੇ ਆਣ ਕੇ ਜਦ ਦੇਖਿਆ ਨਾ ਅਤੇ ਕੁਝ ਪਹਿਲੇ ਤਾਂ ਮੈਨੂੰ ਇੱਕ ਰੂਮ 'ਚ ਇੱਦਾਂ ਲੱਗਿਆ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕੱਚ ਦਾ ਡਿੱਗਿਆ ਸੀ ਅਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਅਤੇ ਬੇਟੀ ਦੂਸਰੇ ਰੂਮ 'ਚ ਗਈ ਤਾਂ ਕਹਿ ਰਹੀ ਕਿ ਮੰਮੀ, ਮੇਰੀ ਅਲਮਾਰੀ 'ਚ ਪੂਰਾ ਖਲਾਰਾ ਪਿਆ ਹੋਇਆ ਆ। ਅਤੇ ਚਲੋ ਮੈਂ ਜਦੋਂ ਉਹਨੇ ਮੈਨੂੰ ਕਿਹਾ ਕਿ ਮੰਮੀ, ਅਲਮਾਰੀ ਪੂਰੀ ਇੱਦਾਂ ਹੋਈ, ਅਤੇ ਮੈਂ ਰੁਕੋ ਇੱਕ ਮਿੰਟ, ਮੈਨੂੰ ਦੇਖ ਲੈਣ ਦਿਓ। ਤਾਂ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ, ਸਾਰੇ ਬੈੱਡ ਬੁੱਡ ਸਭ ਹੀ ਸਾਰੀ ਜਗ੍ਹਾ ਮਤਲਬ ਵੀ ਕੋਈ ਕਿਸੇ ਨੇ ਦੇਖਿਆ ਹੋਇਆ, ਫੋਲਾ ਫਲਾਈ ਕੀਤੀ ਹੋਈ ਆ। ਅਤੇ ਮੈਨੂੰ ਸ਼ੱਕ ਪਿਆ ਕਿ ਕੋਈ ਘਰ ਵਿੱਚ ਆਇਆ। ਅਤੇ ਸਾਡੀ ਸ਼ੋਪ ਆ, ਸ਼ੋਪਾਂ 'ਤੇ ਕੰਪਿਊਟਰ ਵਗੈਰਾ ਰੱਖੇ ਹੋਏ ਆ, ਸਮਾਨ ਕੀਮਤੀ ਉੱਥੇ ਸਾਰਾ ਪਿਆ ਹੈ। ਅਤੇ ਗੁੜੀਆ ਦੌੜ ਕੇ ਉੱਧਰ ਨੂੰ ਆਈ ਅਤੇ ਦੇਖਿਆ ਇਸ ਮੌਕੇ 'ਤੇ ਕਿ ਸਾਡੀ ਐਲ ਈ ਡੀ ਨਹੀਂ ਹੈਗੀ। ਅਤੇ ਫਿਰ ਗੁੜੀਆ ਨੇ ਹੋਰ ਵੀ ਸਮਾਨ ਚੈੱਕ ਕੀਤਾ ਅਤੇ ਗੁੜੀਆ ਮੇਰੀ ਨੇ ਕੁਛ ਨਾ ਪੈਸੇ ਜਮ੍ਹਾਂ ਕੀਤੇ, ਸੱਤ ਅੱਠ ਹਜ਼ਾਰ ਰੁਪਇਆ ਇਸ ਵਿੱਚ, ਚੈਨੀਆਂ ਸੀ ਚਾਂਦੀ ਦੀਆਂ ਡੇਢ ਦੋ ਤੋਲੇ ਦੀਆਂ ਹੋਣੀਆਂ, ਉਹ ਵੀ ਕੱਢ ਕੇ ਲੈ ਗਏ ਆ।
ਓਕੇ।
ਅਤੇ ਜਦ ਕਿ ਮੈਂ ਦੇਖਦੀ ਪਈ ਕਿ ਦਰਵਾਜ਼ਾ ਬਾਹਰੋਂ ਬੰਦ ਆ, ਅਤੇ ਮੈਂ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖਦੀ, ਮੈਂ ਜਦੋਂ ਉਹ ਦੇਖਿਆ ਨਾ, ਉਹ ਪੂਰੀ ਖੁੱਲ੍ਹੀ ਪਈ ਸੀ।
ਜਿਹੜੀ ਮੇਨ ਡੋਰ, ਤੁਹਾਡਾ ਮੇਨ ਦਰਵਾਜ਼ਾ ਬੰਦ ਸੀ, ਉਹ ਲੌਕ ਆ?
ਹਾਂ ਹਾਂਜੀ ਹਾਂਜੀ ਉਹ ਹਾਂਜੀ ਉਹ ਹਾਂਜੀ, ਪਿਛਲੀ ਖਿੜਕੀ ਰਾਹੀਂ ਆਏ ਆ ਅਤੇ ਉਹ ਜੇ ਮੈਂ ਦੇਖਿਆ ਪੂਰੀ ਖੁੱਲ੍ਹੀ ਪਈ ਸੀ।
ਇਹ ਫਿਰ ਪਿਛਲੀ ਖਿੜਕੀ ਥਾਣੀ ਆਏ ਆ?
ਨੁਕਸਾਨ ਕਰ ਗਿਆ ਕਿ ਉਹ ਸਮਾਨ ਹੁਣ ਅਸੀਂ ਇੰਨੀ ਮਹਿੰਗੀ ਐਲ ਈ ਡੀ ਲਈ ਸੀ, ਉਹ ਅਸੀਂ ਕੰਪਿਊਟਰ ਦੇ ਨਾਲ ਅਸੀਂ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਅਤੇ ਸਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ। ਅਸੀਂ ਤਾਂ ਅਜੇ ਤੱਕ ਪੈਸੇ ਵੀ ਨਹੀਂ ਉਹਦੇ ਦਿੱਤੇ, ਅਸੀਂ ਕਿਸ਼ਤਾਂ 'ਤੇ ਲਈ ਹੋਈ ਆ, ਝੂਠ ਨਹੀਂ ਆ। ਅਤੇ ਕਿ ਕਿ ਹੁਣ ਕੁਛ ਕੁਛ ਕੀਤਾ ਜਾਏ, ਸਾਡੇ ਬੱਚੇ ਵੀ ਇਕੱਲੇ ਘਰ ਹੀ, ਗੁੜੀਆਂ ਮੇਰੀਆਂ ਇਕੱਲੀਆਂ ਘਰ ਹੁੰਦੀਆਂ, ਜਿੱਦਾਂ ਇੱਧਰੋਂ ਦਰਵਾਜ਼ਾ ਉਹ ਬੰਦ ਕਰਕੇ ਉੱਤੋਂ ਦੀ ਕੋਈ ਆ ਜਾਏ, ਕੋਈ ਕੋਈ ਹਰਜ ਮਰਜ ਹੋ ਜਾਂਦੀ ਸਾਡੇ ਕੇ ਬੱਚੇ ਦੇ ਨਾਲ। ਅਤੇ ਇਹ ਬੜੀ ਮਤਲਬ ਵੀ ਗੱਲ ਖਰਾਬ ਚੰਗੀ ਨਹੀਂ ਹੈਗੀ, ਇੱਦਾਂ ਵੀ ਡਰ ਲੱਗਦਾ ਹੁਣ ਸਾਨੂੰ। ਚੋਰੀਆਂ ਹੋਈਆਂ ਕਿ ਸਾਡੇ ਪੜੋ ਪੜੋਸੀ ਸੀ ਇੱਥੇ ਅਪ੍ਰੈਲ ਦੇ ਮਹੀਨੇ, ਉਹਨਾਂ ਦੇ ਵੀ ਰਾਤੀ ਸਾਢੇ ਕੁ ਤਿੰਨ ਵਜੇ ਕੋਈ ਆਇਆ ਅਤੇ ਤਾਲੇ ਸਾਰੇ ਤੋੜ ਗਿਆ ਆ ਅਤੇ ਸਮਾਨ ਕੱਢ ਕੇ ਲੈ ਗਏ। ਮੈਂ ਉਹ ਆਂਟੀ ਹੁਣਾਂ ਵੱਲ ਵੀ ਗਈ, ਉਹ ਆਂਟੀ ਹੁਣੀ ਵੀ ਕਹਿ ਰਹੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ। ਅਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਜੋ ਚੋਰੀ ਹੋਏ ਆ। ਵੀ ਲਗਾਤਾਰ ਮੈਂ ਜਦ ਇੱਥੇ ਆਈ ਹੋਈ ਹਾਂ ਨਾ ਸਾਲ ਕੁ, ਮੈਂ ਲਗਾਤਾਰ ਆ ਚੋਰੀਆਂ ਦੇਖਦੀ ਪਈ ਹਾਂ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਹੈ। ਪੁਲਿਸ ਨੂੰ ਮੈਂ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਕਹਿ ਰਹੀ ਮੈਂ ਖੁਦ ਹੀ ਇੱਕ ਔਰਤ ਹਾਂ, ਜਿੱਦਾਂ ਮੈਂ ਇਕੱਲੀ ਘਰ ਹਾਂ, ਕੋਈ ਜਿੱਦਾਂ ਇੱਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਹ ਇੱਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਆ ਨਾ, ਉਹ ਵੀ ਦੋ ਤਿੰਨ ਵਾਰੀ ਇੱਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਇਕੱਲੀ, ਮੈਂ ਬਾਹਰ ਕੱਢਦੀ, ਮੇਰੀਆਂ ਬੇਟੀਆਂ ਹੁਣ ਇਕੱਲੀਆਂ ਅਤੇ ਉਹ ਕੀ ਕਰ ਲੈਣਗੀਆਂ।